ਨਰਮੇ ਤੋਂ ਝਾੜ ਕਿਵੇਂ ਲਈਏ ਜਾਂ ਨਰਮੇ ਤੋਂ ਜ਼ਿਆਦਾ ਝਾੜ ਲੈਣ ਦੇ ਨੁਕਤੇ। ਵੈਸੇ ਤਾਂ ਇਹ ਗੱਲ ਹਾਸੋਹੀਣੀ ਬਣ ਜੂਗੀ, ਕਿਉਂਕਿ ਨਰਮਾ ਇੱਕ ਲਵਾਰਸ ਜਿਹੀ ਫਸਲ ਆ ਪੰਜਾਬ 'ਚ। ਜੇ ਮੈਂ ਹੁਣ ਕਹਾਂ ਕੇਅਰ ਨਹੀਂ ਹੋ ਰਹੀ ਇਹਦੀ ਪਿਛਲੇ ਕੁਝ ਸਾਲਾਂ ਤੋਂ, ਉਹਦੇ ਕਾਰਨ ਵੀ ਰਹੇ ਆ ਕਿ ਨਰਮਾ ਲਗਾਤਾਰ ਬਿਮਾਰੀਆਂ ਇਹੋ ਜਿਹੀਆਂ ਆਈਆਂ ਕਿ ਨਰਮੇ ਨੂੰ ਨਰਮਾ ਜਿਹੜੀ ਪਸੰਦ ਸੀ ਏਰੀਏ ਦੀ, ਉਹਦੀ ਵੀ ਨਾ ਪਸੰਦ ਬਣ ਗਈ। ਅਬੋਹਰ ਏਰੀਏ ਦੇ ਪਿੰਡਾਂ 'ਚ ਖੜੇ ਹਾਂ ਅਸੀਂ। ਨਰਮੇ ਦੀ ਫਸਲ ਇਸ ਸਾਲ ਵਾਹਿਗੁਰੂ ਨੇ ਮਿਹਰ ਕਰੀ ਆ, ਬੜੀ ਸੋਹਣੀ ਆ ਯਾਰ। ਨਰਮੇ ਤੋਂ ਵੀ ਝਾੜ ਲੈਣ ਲਈ ਕੁਝ ਨੁਕਤੇ ਆ ਜਿਹੜੇ ਅਪਣਾਏ ਜਾਂਦੇ ਆ। ਹੁਣ ਮੈਂ ਤੁਹਾਨੂੰ ਇੱਥੇ ਇਹ ਗੱਲ ਦਿਖਾ ਦਿਆਂ, ਇੱਕ ਮਿੰਟ ਥੱਲੇ ਮਾਰੀ ਵੀਡੀਓ। ਦੇਖੋ, ਇਹਨੇ ਆਪਦਾ ਸਬੂਤ ਦੇਤਾ, ਇਹ ਖਿੜ ਗਿਆ। ਪਹਿਲਾਂ ਵਾਲੇ ਟਿੰਡੇ ਆ ਜਿਹੜੇ ਸਾਰੇ ਕਿਤੇ ਖਿੜ ਗਿਆ। ਹੁਣ ਇਹ ਤੋਂ ਬਾਅਦ ਇਹ ਸਬੂਤ ਨਹੀਂ ਦੇ ਸਕਦਾ। ਕੁਦਰਤ ਮਿਹਰਬਾਨ ਹੈਗੀ, ਇਸ ਵਾਰ ਸੁੰਡੀ ਨਹੀਂ ਆਈ ਜ਼ਿਆਦਾ। ਤਾਂ ਹੁਣ ਇੱਥੇ ਕੀ ਕਰਨਾ? ਦੇਖੋ, ਨਰਮੇ ਦੀ ਹਾਈਟ ਹੂਈਟ ਚੰਗੀ ਹੈ। ਆਪਾਂ ਪਹਿਲਾਂ ਵੀ ਦੱਸਿਆ, ਟੂਸੇ ਤੋੜ ਲਓ ਜੇ ਟੁੱਟਦੇ ਆ, ਜੇ ਤੋੜ ਸਕਦੇ ਹੋ ਤੋੜ ਲਓ, ਬਹੁਤ ਵਧੀਆ ਹੈ, ਮਾੜਾ ਨਹੀਂ ਹੈ, ਬਹੁਤ ਜ਼ਿਆਦਾ ਵਧੀਆ ਹੋ ਜੂ ਤੁਹਾਡੇ ਲਈ। ਉਸ ਤੋਂ ਬਾਅਦ ਤੇਰਾਂ ਜ਼ੀਰੋ ਪੰਤਾਲੀ, ਇੱਥੇ ਵੀ ਬਹੁਤ ਜ਼ਰੂਰਤ ਹੈ ਯਾਰ ਤੇਰਾਂ ਜ਼ੀਰੋ ਪੰਤਾਲੀ ਦੀ। ਜੇ ਝੋਨੇ 'ਚ ਜ਼ਰੂਰਤ ਹੈ, ਦੇਖੋ ਦੋ ਫਸਲਾਂ ਇਹ ਏਰੀਆ ਕਰ ਜਾਂ ਨਰਮਾ ਹਾਸ਼ੀਏ ਤੇ ਆ, ਨਰਮਾ ਲਵਾਰਸ ਜੀ ਫਸਲ ਬਣਿਆ ਹੋਇਆ। ਝੋਨੇ ਤੇ ਸਾਰਾ ਕੁਝ ਪਾਇਆ ਜਾਂਦਾ, ਖੁਦ ਪੁੱਛਿਆ ਜਾਂਦਾ ਵੀ ਕੀ ਕਰੀਏ ਯਾਰ ਝੋਨਾ। ਹੁਣ ਨਰਮੇ ਵਾਲਾ ਕਦੇ ਕੋਈ ਪੁੱਛਦਾ ਨਹੀਂ, ਪਰ ਹੁਣ ਜਿਹੜੇ ਆਹ ਦਿਨ ਜੇ ਬਣ ਗਏ, ਦੁਬਾਰੇ ਨਰਮਾ ਜਿਹੜਾ ਫਾਰਮ 'ਚ ਆ ਗਿਆ, ਕਹਦੇ ਮੈਂ ਦੁਬਾਰੇ ਨਰਮਾ ਆਪਦੀ ਹੋਂਦ 'ਚ ਆ ਗਿਆ। ਤਾਂ ਮੈਂ ਤੁਹਾਨੂੰ ਇੱਥੇ ਕੁਝ ਦਿਖਾਉਣਾ ਹੈ ਜੋ ਟਿੰਡੇ ਵਗੈਰਾ, ਕੰਡੀਸ਼ਨ ਬਹੁਤ ਵਧੀਆ ਨਰਮੇ ਦੀ ਆ। ਦੇਖੋ ਵੈਰਾਈਟੀ ਇਹ ਪ੍ਰਤਾਪ ਨੂਜੀਵੀਡੂ ਦੀ ਲੱਗੀ ਹੋਈ ਆ, ਬੜੀ ਵਧੀਆ ਵੈਰਾਈਟੀ ਹੈਗੀ। ਵੈਰਾਈਟੀਆਂ ਤਕਰੀਬਨ ਨਰਮੇ ਸੋਹਣੇ ਆ ਇਸ ਵਾਰ। ਖੈਰ ਤਾਂ ਇਹੀ ਬੇਨਤੀ ਆ ਵੀ ਕਿਸਾਨਾਂ ਨੂੰ ਵੀ ਨਰਮਾ ਜ਼ਰੂਰ ਸਾਂਭੋ ਯਾਰ। ਆਪਾਂ ਆਜੋ ਅੱਗੇ ਵੀ ਦੇਣੇ ਆ ਤੁਰ ਕੇ। ਤਾਂ ਜਿਹੜਾ ਇਹਨੇ ਸਬੂਤ ਦੇਣਾ ਸੀਗਾ, ਦੇਖੋ ਇਹੀ ਹੁੰਦਾ ਵੀ ਯਾਰ ਖਿੜਨਾ ਨਹੀਂ ਜਾਂ ਹੋਣਾ ਨਹੀਂ, ਇਹਨੂੰ ਤਾਂ ਲੱਗਣਾ ਨਹੀਂ, ਲੱਗ ਗਿਆ ਤਾਂ ਸੁੰਡੀ ਖਾ ਜੂ, ਉੱਥੋਂ ਤਾਂ ਬਚਿਆ ਵਾ। ਹੁਣ ਮੂਹਰੇ ਦੇਖੋ ਮੱਸਿਆ ਵੀ ਆਉਣ ਵਾਲੀ ਆ, ਇਹ ਚੀਜ਼ ਦਾ ਵੀ ਧਿਆਨ ਰੱਖਿਓ, ਕਿਉਂਕਿ ਮੱਸਿਆ ਤੋਂ ਬਾਅਦ ਪੂਰਨਮਾਸ਼ੀ ਦੇ ਦਿਨਾਂ ਦੇ ਵਿੱਚ ਜਿਹੜਾ ਭਮੱਕੜ ਵੀ ਆਉਂਦਾ, ਸੁੰਡੀ ਵੀ ਆਊਗੀ। ਭਮੱਕੜ ਆਊ ਤਾਂ ਸੁੰਡੀ ਆਊ, ਇਹ ਚੀਜ਼ ਦਾ ਧਿਆਨ ਰੱਖਣਾ। ਅਗਰ ਭਮੱਕੜ ਆਉਂਦਾ ਤਾਂ ਆਪਾਂ ਨੂੰ ਦਵਾਈਆਂ ਉਹਦੇ ਲਈ ਵੀ ਕਰਨੀਆਂ ਪੈਣਗੀਆਂ। ਪਰ ਤੇਰਾਂ ਜ਼ੀਰੋ ਪੰਤਾਲੀ ਦੀਆਂ ਬਹੁਤ ਦਿਨਾਂ ਦਾ ਹੋ ਗਿਆ ਨਰਮਾ, ਹੁਣ ਤੇਰਾਂ ਜ਼ੀਰੋ ਪੰਤਾਲੀ ਦੀਆਂ ਜਿੰਨੀਆਂ ਹੋ ਸਕਦੀਆਂ, ਇੱਕ ਦੋ ਤਿੰਨ ਚਾਰ, ਚਾਰ ਤੱਕ ਰਿਕਮੈਂਡ ਹੈ, ਦੋ ਕਰੋ, ਤਿੰਨ ਕਰੋ, ਚਾਰ ਕਰੋ, ਵਿੱਚ ਮੈਗਨੀਸ਼ੀਅਮ ਪਾਓ ਵਿੱਚ। ਅਗਰ ਤੁਹਾਨੂੰ ਕਿਤੇ ਦਿੱਕਤ ਆ ਰਹੀ ਹੈ, ਥੋੜਾ ਉਰੇ ਆ ਕੇ ਨੇੜੇ ਦਿਖਾਵੇ। ਅਗਰ ਤੁਹਾਡੇ ਟਿੰਡੇ ਤਾਂ ਵੈਸੇ ਬਹੁਤ ਤੰਦਰੁਸਤ ਹੈ, ਇਸ ਤਰ੍ਹਾਂ ਦੀ ਕੰਡੀਸ਼ਨ ਆਉਂਦੀ ਹੈ, ਸੁੱਕ ਕੇ ਉੱਥੇ ਹੀ ਟਿੰਡਾ ਸੁੱਕਦਾ, ਤਾਂ ਬੋਰੋਨ ਦੀ ਡੈਫੀਸ਼ੀਐਂਸੀ ਹੋ ਸਕਦੀ ਹੈ। ਤਾਂ ਬੋਰੋਨ ਵੀ ਨਾਲ ਤੁਸੀਂ ਉਹਦੇ ਪਾ ਸਕਦੇ ਹੋਗੇ ਤੇਰਾਂ ਜ਼ੀਰੋ ਪੰਤਾਲੀ ਦੇ, ਮੈਗਨੀਸ਼ੀਅਮ ਸਲਫੇਟ ਨਾਲ ਪੈ ਜੂ, ਕਿਉਂਕਿ ਫਲ ਬਹੁਤ ਹੈ, ਫਲਾਕਾ ਬਹੁਤ ਹੈ। ਦੇਖੋ ਇਹਨੇ ਰੂੰ ਵੀ ਬਣਾਉਣੀ ਹੈ, ਇਹਨੇ ਤੇਲ ਵੀ ਬਣਾਉਣਾ ਬੜੇਮਿਆਂ 'ਚ, ਤਾਂ ਹੋ ਸਕਦਾ ਇਸ ਤੋਂ ਬਾਅਦ ਇਹ ਥੋੜਾ ਜਿਹਾ ਕਿਤੇ ਕੀ ਹੈ ਮੈਗਨੀਸ਼ੀਅਮ ਦੀ ਡੈਫੀਸ਼ੀਐਂਸੀ ਕਰਕੇ ਲਾਲੀ ਵੱਲ ਨਾ ਚੱਲ ਜੇ। ਆਪਾਂ ਜਿਵੇਂ ਨਰਮੇ ਵਾਲੇ ਸਮਝਦੇ ਉਹ ਭਾਸ਼ਾ ਨੂੰ ਵੀ ਪਕਰੋੜ ਜਿਹਾ ਨਾ ਹੋ ਜੇ ਜਾਂ ਛਾਂਟ ਨਾ ਮਾਰ ਜੇ, ਲਾਟ ਨਾ ਮਾਰ ਜੇ, ਅੱਡੋ ਅੱਡੀ ਭਾਸ਼ਾ ਹੈਗੀ। ਤਾਂ ਉਹਦੇ ਲਈ ਤੁਸੀਂ ਮੈਗਨੀਸ਼ੀਅਮ ਸਲਫੇਟ ਕਰ ਸਕਦੇ ਹੋ। ਦੇਖੋ ਕੁਛ ਦਿਨ ਲੰਘਾਊ ਤੁਹਾਡੇ ਉਹ, ਇਹ ਤਾਂ ਹੈ ਨਹੀਂ ਚਲੋ ਬੁੱਢਾ ਹੋ ਕੇ ਸਭ ਨੇ ਮਰਨਾ, ਨਰਮੇ ਨੇ ਵੀ ਮਰਨਾ, ਚੌਲਾਂ ਨੇ ਵੀ ਮਰਨਾ, ਇਹ ਤਾਂ ਪ੍ਰਵਿਰਤੀ ਹੈ, ਪ੍ਰਕਿਰਤੀ, ਇਹਨੂੰ ਆਪਾਂ ਰੋਕ ਨਹੀਂ ਸਕਦੇ।
ਪਰ ਹੁਣ ਆਪਣਾ ਪੂਰਾ ਹੱਕ ਬਣਦਾ ਹੈਗਾ ਵੀ ਨਰਮੇ ਤੋਂ ਆਪਾਂ ਝਾੜ ਲਈਏ ਯਾਰ, ਨਰਮੇ ਨਰਮੇ ਨੂੰ ਦੁਬਾਰੇ ਜਿਉਂਦਾ ਕਰੀਏ, ਕਿਉਂਕਿ ਅਬੋਹਰ ਦਾ ਏਰੀਆ ਜਾਂ ਕੁਛ ਮਾਨਸਾ ਦਾ ਏਰੀਆ ਜਾਂ ਕੁਛ ਆਪਣਾ ਬਠਿੰਡੇ ਦਾ ਏਰੀਆ ਵੀ ਰਾਮਾ ਮੰਡੀ ਵਾਲਾ, ਤਲਵੰਡੀ ਸਾਬੋ ਵਾਲਾ, ਤਾਂ ਉੱਥੇ ਨਰਮਾ ਹੋਣਾ ਬਹੁਤ ਜ਼ਰੂਰੀ ਹੈ।